ਪਿਆ ਵਾ, ਗਲ ਪਿਆ ਢੋਲ ਤਾਂ ਵਜਾਉਣਾ ਹੀ ਪੈਂਦਾ।
ਉਹ ਤੁਹਾਨੂੰ ਐ ਨਹੀਂ, ਮੇਰੀ ਗੱਲ ਸੁਣੋ, ਕੁਦਰਤੀ ਜੇ ਭਗਵੰਤ ਮਾਨ ਮੇਰੇ ਨਾਲ ਆ ਜਾਂਦਾ ਭਲਾ ਫੇਰ ਅੱਜ ਆਇਆ ਹੋਇਆ ਤੇ ਦੜਬੇ ਹੈ, ਜੇ ਉਹ ਮੇਰੇ ਨਾਲ ਆ ਚੱਲ ਭਰਪੂਰ ਆਪਾਂ ਚਾਹ ਪੀ ਕੇ ਆਉਣੇ।
ਅੱਛਾ ਜੀ।
ਇਹੋ ਜਿਹੇ ਚਵਲ ਬੰਦਾ ਤਾਂ ਨਹੀਂ ਪਤਾ ਐਡੇ ਵੱਡੇ ਮੰਤਰੀ ਕੁਛ ਬੋਲਦੇ ਹੈ, ਇਹਦੇ ਚੱਡੇ ਪੜਵਾਉਂਦਾ ਵਾ।
ਇਹਨੂੰ ਤਾਂ ਹੈ ਹੀ ਨਹੀਂ ਜੀ ਅਕਲ ਮੌਤ।
ਜੇ ਅਕਲ ਹੋਵੇ ਤਾਂ ਵਿਆਹ ਨਾ ਹੋ ਜੇ ਤਾਂ ਹੁਣ ਕਿਉਂ ਲੋਟੇ ਟੋਕਣੇ ਦੇ ਪਲੇ ਇਹ।
ਹਾਂ, ਉਹੀ ਤਾਂ ਗੱਲ ਹੈ ਵੀ ਤਾਂ ਸਾਡੀਆਂ ਜੜ੍ਹਾਂ 'ਚ ਬੈਠਾ, ਜੜ੍ਹਾਂ 'ਚ ਨਹੀਂ ਬੈਠਾ। ਆਪਣੀ ਸੱਚ ਕੁੜੀ ਦਾ ਕੀ ਬਣਿਆ ਜੀ? ਕੁਛ ਬਣਿਆ, ਨੇੜੇ ਤੇੜੇ ਲੱਗਿਆ?
ਕੋਈ ਨਾ, ਹਜੇ ਟਾਈਮ ਲੱਗੂ ਥੋੜਾ ਜਿਹਾ। ਤੁਸੀਂ ਨਾ ਐ ਸ਼ੱਕ ਜਾਣਾ ਕਰੋ, ਦੇਖੋ ਮੇਰੇ ਤੇ ਮੈਨੂੰ ਫਿਰ ਘਬਰਾਹਟ ਜੀ ਹੋਣ ਲੱਗ ਜਾਂਦੀ।
ਹਜੇ ਵੀ ਟਾਈਮ ਲੱਗ। ਨਹੀਂ ਨਹੀਂ, ਸ਼ੱਕ ਨਹੀਂ, ਮੈਂ ਤਾਂ ਉਹ ਕਹਿੰਨੀ ਵੀ।
ਕੁੜੀ ਦਾ ਸਾਰਾ ਕੰਮ ਹੋਇਆ ਪਿਆ।
ਹਾਂਜੀ।
ਕੱਲ ਭਗਵੰਤ ਮਾਨ ਦੇ ਘਰ ਵਾਲੀ ਨਾਲ ਗੱਲ ਹੋਈ ਹੈ। ਉਹਨੇ ਜਿਹੜੀ ਔਰਤਾਂ ਦਾ ਸਾਰਾ ਸਿਸਟਮ ਹੈ, ਜਿਹੜੀ ਕੁੜੀਆਂ ਕਤਰੀਆਂ ਨੇ, ਉਹਨਾਂ ਦਾ ਸਾਰਾ ਮਤਲਬ ਕਿ ਡਿਪਾਰਟਮੈਂਟ ਹੁਣ ਉਹਦੇ ਕੋਲ ਹੈ, ਇਸਤਰੀਆਂ ਦਾ।
ਅੱਛਾ ਜੀ। ਹੂੰ। ਅੱਛਾ ਜੀ।
ਹਾਂ, ਉਹ ਕਹਿੰਦੀ ਭਰਪੂਰ ਸਿਆਂ ਵੀ ਫਿਕਰ ਨਾ ਕਰ ਵੀ ਅਸੀਂ ਕਰਾਂਗੇ ਕੰਮ ਤੇਰਾ ਹੈ।
ਹੂੰ। ਨਹੀਂ ਉਹ ਕੋਈ।
ਚੋਣ ਜਾਬਤਾ ਲੱਗ ਗਿਆ ਹੁਣ।
ਅੱਛਾ।
ਚੋਣ ਆ ਵੋਟਾਂ ਪੈਣੀਆਂ ਨਾ ਹੁਣ,
ਅੱਛਾ।
ਵੋਟਾਂ ਕਰਕੇ ਹੁਣ ਬੰਦ ਕਰਤਾ ਇਹਨੇ, ਕੋਈ ਨੌਕਰੀ ਨਹੀਂ ਦੇ ਸਕਦੇ, ਕਿਸੇ ਨੂੰ ਨੌਕਰੀ ਨਹੀਂ ਕੱਢਦੇ ਨਹੀਂ।
ਅੱਛਾ ਜੀ।
ਹਾਂ,
ਫਿਰ ਆਪਣਾ ਕੰਮ ਪਿੱਛੇ ਪੈ ਗਿਆ ਇਹਦੇ ਹਿਸਾਬ ਨਾਲ।
ਹੋਰ ਮਹੀਨਾ ਦੋ ਮਹੀਨੇ ਵਾਲੇ ਹੋਰ ਗਾਹਾਂ ਵਗ ਗਿਆ।
ਤੇ ਆਪਣਾ ਉਹ ਫਿਰ ਆਏਂ ਜੇ ਕਹਿੰਦੀ ਸੀਗੀ ਜੀ ਮੈਂ ਵੀ ਆਪਣਾ ਵਿਆਹ ਤੜਾ ਦਈਏ, ਵੀ ਕੱਲ ਨੂੰ ਕੋਈ ਵੀ ਜਿਵੇਂ ਤੁਸੀਂ ਕਹਿੰਦੇ ਵੀ ਚੋਣ ਜਾਬਤਾ ਲੱਗ ਗਿਆ, ਵੀ ਕੋਈ ਗੱਲਬਾਤ ਇਹਨੂੰ ਨਾ ਜੀ ਪਤਾ ਲੱਗ ਜੇ ਕੁਛ।
ਹੁਣ ਭਲਾ ਇੰਨੀ ਮਿਹਨਤ ਕਰਕੇ ਆਪਾਂ ਵਿਆਹ ਕਰਾਇਆ ਹੈ, ਹੈਂ, ਜੇ ਹੁਣ ਐਂ ਟੁੱਟ ਗਿਆ ਭਲਾ ਫਾਇਦਾ ਕੀ ਹੈ? ਹਜੇ ਤਾਂ ਚੋਣ ਜਾਬਤੇ ਕਰਕੇ ਕੋਈ ਕਾਗਜ਼ ਪੱਤਰ ਵੀ ਨਹੀਂ ਬਣਦਾ।
ਅੱਛਾ ਜੀ।
ਹਾਂ, ਨਾਲੇ ਤੁਸੀਂ ਫੋਟੋ ਫੂਟੋ ਜੀ ਕਾਹਤੋਂ ਲਾਉਂਦੇ ਇੱਥੇ ਤੁਸੀਂ?
ਉਹ ਤਾਂ ਇਹਦੇ ਕਰਕੇ ਨਹੀਂ ਲਾਈ ਜੀ, ਇਹ ਘਰੇ ਫਿਰਦਾ ਨਾ।
ਫਿਰ ਜਮੀ ਲਾਈ ਫੋਟੋ ਹਜੇ ਤੱਕ ਤੁਸੀਂ ਨੇ ਆਪਣੀ ਇਹ
ਲਾਉਂਗੀ ਜੀ ਜਦੋਂ ਕੰਮ ਨਿਬੜ ਗਿਆ ਘਰ ਦਾ। ਮੈਂ ਤਾਂ ਆਪ ਬੱਝੀ ਹੋਈ ਆ ਜੀ, ਤੁਹਾਨੂੰ ਪਤਾ ਹੀ ਹੈ।
ਇੱਥੇ ਲਾਓ ਫੋਟੋ, ਕਹਾ ਕਿੱਡੀ ਤਾਂ ਫੋਟੋ ਕਰਾ ਕੇ ਲਿਆ ਮੈਂ ਹੈਂ ਇਹਦਾ।
ਕੋਈ ਨਹੀਂ ਜੀ, ਲਾ ਲਿਆਂਗੇ ਜੀ।
ਤੂੰ ਐਂ ਘਰੇ ਘਰੇ ਮਿਲੀ ਨਾ ਕਰੋ, ਬਾਹਰ ਅੰਦਰ ਮਿਲ ਲਿਆ ਕਰਾਂਗੇ ਆਪਾਂ, ਕੋਈ ਗੱਲਬਾਤ ਕਰ ਲਿਆ ਕਰ।
ਹੋਰ ਜੀ, ਸਾਡੇ ਘਰੇ ਤਾਂ ਬਾਹਲਾ ਜੱਬ ਪੈਂਦਾ ਏ ਜਦੋਂ ਤੁਸੀਂ ਆਉਂਦੇ ਹੋ।
ਹੋਰ ਮੈਨੂੰ ਤਾਂ ਮੈਨੂੰ ਤੇਰਾ ਬਾਹਲਾ ਆਉਂਦਾ ਹੈ, ਮੈਂ ਤਾਂ ਤੇਰੇ ਅੱਖਾਂ ਮੂਹਰੇ ਤਸਵੀਰੇ ਘੁੰਮੀ ਜਾਂਦੀ ਹੈ, ਹੈਂ ਵੀ ਕਿਵੇਂ ਕੱਟਦੀ ਤੂੰ ਐਡੀ ਜਵਾਨ ਜਵਾਨੀ ਕਿਵੇਂ ਕੱਟਦੇ, ਮੈਨੂੰ ਪਤਾ ਹੈ ਗੱਲਾਂ ਦਾ।
ਮੈਨੂੰ ਤਾਂ ਐਂ ਆ ਜੀ ਵੀ ਭਾਈ ਇਹ ਸਾਡੇ ਗਲ ਪੈ।
ਇਹ ਜਿਹੇ ਲੋਕਾਂ ਦੀਆਂ ਨਿਗਾਹ ਬਹੁਤ ਮਾੜੀਆਂ ਨੇ, ਹੈਂ ਅੱਖ ਰੱਖਣ ਨੂੰ ਫਿਰਦੇ ਨੇ ਬਗਾਨੀ ਤੀਵੀਂ ਤੇ। ਇਹ ਯਾਰ ਤਕੜੀਆਂ ਭਾਈ ਤੂੰ ਜਿਹੜੀ
ਮੈਂ ਭਾਈ ਆਪ ਇੱਜ਼ਤ ਵਾਲੀ ਆ ਨਾ।
ਬਹੁਤ ਤਕੜੀਆਂ, ਮੈਨੂੰ ਪਤਾ ਇੱਜ਼ਤਦਾਰ ਹੈ।
ਹਾਂ, ਇੱਜ਼ਤ ਵਾਲੀ ਕਰਕੇ ਕੱਟੀ ਜਾਂਦੀ ਆ ਮੈਂ।
ਇਹ ਮੈਨੂੰ ਸਮਝ ਨਹੀਂ ਆ ਵੀ ਤੁਸੀਂ ਮਿਸਤਰੀ ਕਦੋਂ ਲਾਤੇ ਇਹ
ਇਹ ਹੋ ਗਏ ਜੀ 10 ਕੁ ਦਿਨ, ਗੱਲ ਨਹੀਂ ਹੋਈ ਜੀ ਆਪਣੀ, ਫਿਰ 10 ਕੁ ਦਿਨ ਹੋ ਗਏ।
ਹੈ। ਅੱਛਾ, ਤਾਂ ਪੈਸੇ ਟੱਕਰ ਦੀ ਲੋੜ ਫਿਰ
ਹਾਂਜੀ। ਕੋਈ ਨਹੀਂ ਜੀ, ਬਥੇਰਾ ਮਾਲਕ ਨੇ ਦਿੱਤਾ।
ਤੂੰ ਫਿਕਰ ਨਾ ਕਰ, ਗੇਟ ਦੇ ਆਹ ਤਖਤੇ ਦੇ ਪੈਸੇ ਮੈਂ ਦੇਊਂ ਮੂਹਰੀ।
ਨਹੀਂ, ਕੋਈ ਨਹੀਂ ਜੀ। ਕੋਈ ਨੀ, ਕਿਰਪਾ ਜੀ ਤੁਹਾਡੀ।
ਮੈਂ ਕਿਹਾ ਤਖਤ ਮੇਰਾ ਬੰਦਾ, ਤਖਤਾ ਮੈਂ ਭੇਜੂ ਲੋਹੇ ਦਾ ਬਣਾ ਕੇ ਵਧੀਆ ਐਨ ਤਸੱਲੀ ਬਖਸ਼।
ਠੀਕ ਹੈ ਜੀ। ਠੀਕ ਹੈ।